ਇਹ ਬੰਨਣੀ ਹੁੰਦੀ ਹੈ।
ਸਹਿਜ ਬੰਨਣੀ ਆਉਂਦੀ, ਦੇਖ ਤਾਂ ਗੰਢ ਦਿੰਦੀ।
ਉਹਦੀ ਆਉਣ ਨਹੀਂ ਆਉਣੀ।
ਹਾਂ ਜੱਸ।
ਅਗਲੇ ਸਾਲ ਤੈਨੂੰ ਮੁੰਦੀ ਪਾਉਂ।
ਬਾਅਦ ਤੈਨੂੰ ਸੂਟ ਦਿੰਦਾ ਲੈ ਕੇ ਚੱਲ ਤੂੰ ਉੱਪਰ ਦੋਨਾਂ ਨੂੰ।
ਇਹ ਝੂਠ ਬੋਲਦਾ ਰੇ, ਕੋਈ ਨਹੀਂ।
ਨਹੀਂ।
ਨਾਲਾ ਨਾਲਾ ਰੱਖੜੀ ਬਣਾਉਣੀ ਤਾਂ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਲਓ ਜੀ, ਅੱਜ ਆਪਾਂ ਚੱਲੇ ਆਂ ਜੀ ਰੱਖੜੀ ਲੈ ਕੇ ਆਪਣੇ ਭਰਾ ਦੇ, ਤੇ ਜਸਲੀਨ ਹੋ ਗਈ ਹੈ ਰੈਡੀ, ਸਹਿਜ ਵੀ ਹੋ ਗਈ ਰੈਡੀ।
ਮੈਂ ਬੰਨਣੀ ਆ।
ਸਹਿਜ ਤੂੰ ਵੀ ਬੰਨਣੀ ਮਾਮੂ ਦੇ? ਹੂੰ ਹੂੰ
ਹਾਂਜੀ, ਮੈਂ ਬੰਨਣੀ ਹਾਂ।
ਤੇ ਹੁਣ ਆਪਾਂ ਹੋ ਗਏ ਰੈਡੀ, ਦੋਨੇ ਜਣੇ ਰੈਡੀ ਹੋ ਗਈਆਂ। ਇਹ ਮੈਂ ਪਾਉਣੇ ਆ ਕੱਪੜੇ ਹੱਲੇ, ਇਹ ਵੀ ਰੈਡੀ ਨਹੀਂ ਹੋਏ ਹੱਲੇ, ਜਾਂਦੇ ਹੱਲੇ ਰੈਡੀ ਹੋਣਾ ਇਹਨਾਂ ਨੇ ਵੀ। ਆ ਫੜ ਜਸਲੀਨ ਸਾਰਾ, ਇਹਦਾ ਕੁੜਤਾ ਪਜਾਮਾ ਕਰ ਦਿੱਤਾ ਹੈ ਪ੍ਰੈਸ। ਆਹ ਦੇਖੋ, ਕੁੜਤਾ ਪਜਾਮਾ ਹੋ ਗਿਆ ਪ੍ਰੈਸ, ਤੇ ਮੇਰਾ ਬਲੈਕ ਸੂਟ ਆ, ਮੈਂ ਦਿਖਾਉਂਗੀ ਪਾ ਕੇ। ਤੇ ਹੁਣੇ ਹੁਣੇ ਠੀਕ ਹੋ ਕੇ ਆਇਆ ਉਹ, ਫਿਟਿੰਗ ਕਰਾਉਣੀ ਦਿੱਤੀ ਸੀ। ਕਿੱਦਾਂ ਫੇ ਤਿਆਰ ਆ?
ਹੋਰ।
ਫੇ ਕੁੜਤਾ ਪਜਾਮਾ ਪਾਉਣਾ? ਓਏ ਓਏ, ਲੋ ਜੀ, ਮੂੰਹ ਤੋਂ ਚੱਲੇ ਆ ਇਹ ਫੇਸ ਵਾਸ਼ ਨਾਲ। ਫੇਸ ਵਾਸ਼ ਇਹਨਾਂ ਲਾਉਂਦੇ ਆ ਜੀ ਪੌਂਡਸ ਦਾ।
ਨਹੀਂ ਦੱਸਣਾ ਕਿਹੜਾ।
ਦੱਸਣਾ ਨਹੀਂ, ਕਹਿੰਦੇ ਮੈਂ ਜ਼ਿਆਦਾ ਕਿੱਟਾ ਆਣਾ, ਕੋਈ ਹੋਰ ਨਾ ਹੋ ਜਾਵੇ। ਇਹ ਕੋਈ ਫੇਸ ਵਾਸ਼ ਨਹੀਂ ਲਾਉਂਦੇ, ਨਾ ਕੋਈ ਸਕਰਬ, ਨਾ ਕੋਈ ਫੇਸ਼ੀਅਲ ਕਿੱਟ, ਕੁਛ ਨਹੀਂ ਲਾਉਂਦੇ, ਬਸ ਮੂੰਹ ਨਾਲ ਸਾਬਣ ਨਾਲ ਮੂੰਹ ਵੀ ਨਹੀਂ ਧੋਂਦੇ।
ਉਦਾਂ ਹੀ ਪਿਆ ਆ ਤੇ ਮੈਂ ਡੇਟ ਲੰਘ ਜਾਣੀ ਤਾਂ ਲਾਉਣ ਲੱਗਾ।
ਮੂੰਹ ਮਾਰੇ ਕੁਛ ਨੀ ਲਾਉਂਦੇ, ਪਰ ਇਹ ਲਾਊਗੇ ਤੇ ਜ਼ਰੂਰ ਖਰਾਬ ਹੋ ਸਕਦਾ, ਉਧਰ ਤਾਂ ਨਹੀਂ ਲਾਉਂਦੇ ਕੁਛ ਵੀ। ਹਨਾ ਜੱਸੂ? ਜੱਸੂ ਤਿਆਰ ਹੋ ਕੇ ਬੈਠੀ ਆ, ਨਾ ਅਗਲਿਆਂ ਨੂੰ ਤਿਆਰ ਹੋਣ ਦਿੰਦੀ ਆ, ਆਪੂ ਇਹ ਹੋ ਗਈ ਆ। ਅਸੀਂ ਹਲੇ ਉੱਦਾਂ ਹੀ ਘੁੰਮਣ ਦੇ ਆ। ਮੈਂ ਹੁਣ ਕੱਪੜੇ ਪਾਉਣੇ ਆ ਤੇ ਪਤਾ ਨਹੀਂ ਹੁਣ ਬਲੈਕ ਸੂਟ ਪਾਈਦਾ ਰੱਖੜੀ ਦੀ ਕਿ ਨਹੀਂ ਪਾਈਦਾ। ਚਲੋ ਜਾ ਕੇ ਚੇਂਜ ਕਰ ਲੂੰਗੀ, ਹੁਣ ਤਾਂ ਮੈਂ ਪਾ ਕੇ ਜਾਣਾ ਆ, ਕਿਉਂਕਿ ਫਿਰ ਮੈਂ ਇੱਕ ਪ੍ਰਮੋਸ਼ਨ ਵੀ ਕਰਨੀ ਹੈ। ਸੋ ਐਡਰੈਸ ਦੇ ਇਹਨਾਂ ਨੇ ਭੇਜੀ ਆ ਉਹਨਾਂ ਦੀ, ਫਿਰ ਪ੍ਰਮੋਸ਼ਨ ਕਰਨੀ ਇੰਸਟਾਗ੍ਰਾਮ ਤੇ, ਤੁਸੀਂ ਜ਼ਰੂਰ ਦੇਖ ਸਕਦੇ ਹੋ। ਉਹਨਾਂ ਦੀ ਆਈਡੀ ਥੱਲੇ ਦਿੱਤੀ ਹੋਊਗੀ, ਤੁਸੀਂ ਮੰਗਵਾਉਣਾ ਤਾਂ ਮੰਗਵਾ ਸਕਦੇ ਹੋ। ਹਾਂ ਜੱਸੂ, ਮੇਰਾ ਚਿੱਟਾ ਕਾਕਾ ਏ। ਮੇਰੇ ਵਾਲ ਕਿੱਦਾਂ ਖਿਲ ਰਹੇ। ਮੈਂ ਹਲੇ ਤਿਆਰ ਹਾਂ। ਦੇ ਲਓ, ਮੈਂ ਮੂੰਹ ਤੇ ਕੁਛ ਨਹੀਂ ਲਾਇਆ ਹੈਗਾ, ਮੇਕਅਪ ਮੂਕਅਪ, ਮੂੰਹ ਸਿਰਫ ਫੋਕੇ ਪਾਣੀ ਨਾਲ ਧੋਤਾ ਆ। ਦੇਖਿਓ ਮੈਂ ਰੰਗ ਸਾਫ਼ ਹੋਇਆ ਮਾੜਾ ਮੋਟਾ। ਅ- ਅੱਜ ਤਾਂ ਕੋਈ ਫਿਲਟਰ ਨਹੀਂ ਲਾਇਆ ਮੈਂ, ਦੇਖ ਸਕਦੇ ਹੋ ਤੁਸੀਂ।
ਲਓ ਜੀ, ਰੱਖੜੀ ਆ ਗਈ ਆ ਜੀ, ਰੱਖੜੀਆਂ ਰੱਖੜੀਆਂ ਆ ਗਈਆਂ, ਰੱਖੜੀਆਂ
ਮੈਨੂੰ ਦੋ, ਮੈਨੂੰ ਦੋ।
ਆਹ ਦੇਖ ਲਓ, ਹੁਣ ਕਿਦਾਂ ਦੋਨੇ ਜਣੇ ਪਾ ਲਓ ਤੁਸੀਂ।
ਰੱਖੜੀਆਂ।
ਮੈਂ ਮਾਲਮ ਦੇ ਦੇ ਸਾਰੇ।
ਘਰੇ ਲਿਆਂਦੀ ਹੈ।
ਇਹ ਸਾਰਿਆਂ ਦੇ ਛੋਟੀ ਭੈਣ ਲੈ ਕੇ ਆਈ ਹੈ ਰੱਖੜੀ।
ਮੈਂ ਪਾਉਂਦੀ ਨੀ।
ਇਹ ਆ ਉੱਥੋਂ ਕਿੱਦਾਂ ਆ ਲਿਆ ਹੋ ਗਿਆ।
ਚੂੜੀਆਂ ਲੈ ਕੇ ਆਈ, ਪਰ ਮੈਂ ਕਿਹਾ ਮੈਂ ਪਾਉਂਦੀ ਨੀ। ਪਰ ਮੈਂ ਸ਼ਗਨ ਦੇ ਤੌਰ ਤੇ ਆ ਦੇਖੋ ਰੱਖੜੀ ਬਣਾ ਲਈ।
ਆ ਲੈ ਲਓ ਉੱਥੋਂ ਲਿਪਸਟਿਕ ਲਿਆਂਦੀ ਉੱਥੋਂ।
ਰਸਗੁੱਲਾ ਮੈਨੂੰ ਖਿਲਾਇਆ ਨਹੀਂ, ਮੈਂ ਆਪ ਲੱਗੀ ਖਾਣ।
ਕੀ ਸੰਧੂਰ?
ਚਿੱਟੀ ਬੁਲਾਇਆ ਨਹੀਂ ਆ ਚੂੜੀਆਂ ਲਿਆ
ਰਸਗੁੱਲਾ ਮੈਨੂੰ ਖਿਲਾਇਆ ਨਹੀਂ, ਮੈਂ ਆਪ ਲੱਗੀ ਖਾਣ।
ਸੰਧੂਰ ਸੀਗਾ।
ਹੈ। ਨਹੀਂ, ਆ ਉੱਥੋਂ ਲਿਪਸਟਿਕ ਲਿਆਂਦੀ ਜਿਹੜੀ ਉੱਥੇ ਮੈਂ ਆਪਣੇ ਸਮਾਨ ਚੋਂ ਨਹੀਂ ਲਿਆਂਦੀ, ਉਹ ਆ ਨਿਕਲੀ, ਦੇਖੀ ਨਹੀਂ ਉੱਥੇ। ਅੱਛਾ, ਦੂਰ ਮੈਨੂੰ ਪਤਾ ਲੱਗਾ ਉੱਥੇ ਪਹਿਲਾਂ ਗਰਮੀ ਬਹੁਤ ਸੀਗੀ।
ਲਓ ਜੀ, ਰੱਖੜੀ ਵੱਜ ਗਈ ਆ। ਰਸਗੁੱਲੇ ਖਾ ਲਓ।
ਆ ਤੇਰਾ ਹੀ ਸੀ ਚਾਹ।
ਚਾਹ ਤਾਂ ਖਾਈ ਜਾਂਦੀ ਕੱਲੀ।
ਚਾਹ ਤੇਰੇ ਤਾਂ ਬੰਨਤੀ ਆ, ਇਹਦੇ ਹੀ ਬੰਨੀ ਹੋਈ ਆ।
ਲੈਟਾਂ ਵਾਲੀ ਮੇਰੇ ਗੁੱਡੇ ਵਾਲੇ ਬੰਨੇ
ਹਾਂ, ਸਹਿਜ ਦੇ ਬੰਨੀ ਹੋਈ ਆ ਜੀ। ਹੈ
ਕੁੜੀ ਕਿੱਥੇ ਆ?
ਬਾਹਰ ਆ।
ਕੁੜੀ ਬਾਹਰ ਲੰਮੀ ਪਾਈ ਆ। ਇਹਦੇ ਬੰਨ ਦਿੱਤੀ, ਪਹਿਲੇ ਹੀ ਬੰਨੀ ਆ। ਆ ਆ
ਰਸਗੁੱਲੇ ਖਾ ਲਓ। ਆ ਹੁਣ ਅੱਜ ਤਾਂ ਮਠਿਆਈਆਂ ਸਾਰੇ ਘਰੇ ਬਹੁਤ ਹੋਈਆਂ।
ਕੱਸ ਕੇ ਬੰਨਿਆ।
ਹਾਂ,
ਬੇਬੀ ਮੰਨਦਾ ਆਓ ਬੇਬੀ ਗੁੱਗੇ।
ਹੈ
ਲਓ ਜੀ, ਦੀਦੀ ਹੁਣੀ ਆਏ ਆ ਰੱਖੜੀ ਲੈ ਕੇ।
ਤੁਸੀਂ ਫੇਰ ਇੱਥੇ ਕਾ ਇੱਥੇ ਖੜੇ ਹੋ, ਕੈਮਰੇ ਤੋਂ ਉਧਰਲੀ ਸਾਈਡ ਖੜੇ ਹੋ ਗਏ।
ਕੁਰਸੀ ਲੈ ਲਓ।
ਕਰ ਲੈ ਕੁਰਸੀ ਦੇਖੋ ਕਿੱਦਾਂ ਕਰਕੇ।
ਨਹੀਂ, ਇਹ ਬਹਿ ਹੋ ਜਾਣਾ ਤੁਹਾਡੇ ਤੋਂ।
ਇਹ ਮਨਾ
ਲਓ ਜੀ, ਰੱਖੜੀ ਆ ਗਈ ਆ ਜੀ ਆਪਣੀ, ਆ ਗਈ ਆ।
ਇਹ ਦੀਦੀ ਹੈਗੇ ਇਹਨਾਂ ਤੋਂ ਵੱਡੇ।
ਇਹ ਹੈਗੀ ਸਾਡੇ ਵੱਡੇ ਭਰਾ ਦੀ,
ਪਹਿਲੇ ਸਭ ਤੋਂ ਛੋਟ ਪਹਿਲੇ ਛੋਟੀ ਆਈ ਸੀਗੀ, ਤੋਂ ਛੋਟੀ ਤੋਂ ਵੱਡੀ ਆਈ।
ਹਾਂ, ਹੁਣ ਇਹ ਦੀਦੀ ਹੈਗੇ ਇਹਨਾਂ ਤੋਂ ਵੱਡੇ ਆ।
ਇਹ ਸਾਡੇ ਵੱਡੇ ਭਰਾ ਦੀ, ਇਹ ਭਰਜਾਈ ਦੀ, ਇਹ ਸਾਡੇ ਛੋਟੇ ਮੁੰਡੇ ਦੀ ਰਾਹਤ ਦੀ,
ਹਾਂ,
ਰਾਹਤ ਦੀ।
ਰਾਹਤ ਦੀ ਰੱਖੜੀ ਆ, ਤਜਿੰਦਰ ਦੀ, ਰੀਨਾ ਦੀ ਤੇ ਰਾਹਤ ਦੀ। ਤੇ ਇਹ ਰੀਨਾ ਦੀਆਂ ਚੂੜੀ। ਠੀਕ, ਪਹਿਲਾਂ ਵੱਡੇ ਤੇ ਆ
ਆ ਲੈ। ਇਹ ਬਈ ਦੂ- ਦੂਜੇ ਭਰਾ ਦੀਦੀ ਹੁਣਾਂ ਨੇ ਸਮਾਨ ਲਿਆਂਦਾ ਹੀ ਇਹ।
ਇਹ ਵੱਡਿਆਂ ਦੀ ਆ।
ਤੇ
ਆ ਹੁਣ ਰੋਸ਼ਨ।
ਆ ਗਈ ਮੇਰੀ।
ਲਓ ਜੀ। ਉਹ ਦੇਖ ਤਾਂ ਬੈਠੀ ਵਿੱਚ। ਹਾਂ, ਦੇ ਦੀ ਦੇ ਦੀ। ਇਹ ਹਾਂ, ਉਹਨੇ ਦੇਖ ਮੂੰਹ ਕਿੱਦਾਂ ਕੀਤਾ ਜਸਲੀਨ ਨੇ, ਗੁੱਸੇ ਵਾਲਾ।
ਕਹਿੰਦੇ ਤੇਰੇ ਬੰਨਣੀ ਪੁੱਤ,
ਉਹ ਦੇ ਦੀ ਕਿੱਦਾਂ।
ਤੇਰੇ ਬੰਨਣੀ ਹੈ, ਤੇਰੇ ਬੰਨਣੀ।
ਬੰਦ ਸਾਡਾ ਗੁਰਦੁਆਰਾ
ਬੰਦੇ ਦੇ
ਤੂੰ ਵੀ ਬਣਾਉਣੀ ਆ? ਕੁੜੀ ਦਾ ਨਾਮ ਕੀ?
ਚੱਲ, ਇਹ ਚੱਲ ਕਰ।
ਮੈਂ ਯਾਦ ਹੀ ਭੁੱਲ ਗਿਆ। ਅਵਨੀਤ। ਇਹ ਦੀਦੀ ਦੀ ਕੁੜੀ ਆ ਅਵਨੀਤ। ਅਵਨੀਤ ਚਾਚਾ ਚਾਚਾ, ਤੁਸੀਂ ਵੀ ਆਸ਼ੀਰਵਾਦ ਦਿਓ ਕੁੜੀਆਂ ਨੂੰ ਆਸ਼ੀਰਵਾਦ।
ਹੂੰ, ਆ ਲੈ, ਤੂੰ ਵੀ ਬਣਾ, ਤੂੰ ਵੀ ਬਣਾ। ਅੱਛਾ ਲੈ, ਮੈਨੂੰ ਬਾਦੀ ਰਹਿ ਤਰੱਕੀਆਂ ਕਰ।
ਹੁਣ ਬਾਕੀ ਕਹਿਣਾ ਛੋਟੀ ਦਿੱਤਾ ਨਹੀਂ,
ਆਸ਼ੀਰਵਾਦ ਹੀ ਆ ਭਰਾਵਾਂ ਦਾ।
ਤੁਸੀਂ ਕੋ ਦੇਤਾ ਹੀ ਵਿੱਚ ਨਹੀਂ ਆਇਆ।
ਇਹ ਸਾਡੀ ਨੰਨੀ ਸੀ ਗੁੜੀਆ ਦੀ, ਗੁੜੀਆ ਨਹੀਂ ਸਾਡੇ ਮੁੰਡੇ ਹੀ ਆ, ਇਸ ਕਰਕੇ ਅਸੀਂ ਰੱਖੜੀਆਂ ਆਉਂਦੇ ਹਾਂ ਕਿਉਂਕਿ ਸਾਡੇ ਮੁੰਡੇ ਹੀ ਆ।
ਲੋ ਜੀ, ਜਸਲੀਨ ਦੇ ਬੰਨ ਹੁਣ। ਹੂੰ।
ਠੀਕ ਆ ਨਾ?
ਇਹ ਕਿੱਦਾਂ ਬਣਾਉਣ ਲਈ ਆ?
ਉਹ ਕਹਿੰਦੀ ਹੋਣੀ ਉਹ ਇਹ ਕੀ ਆ ਇਹ ਕਰਨ ਦੇ।
ਕਹਿੰਦੀ ਵੀ ਸਾਰੇ ਕਰਨ ਦੇ, ਮੈਂ ਵੀ ਕਰਾ ਹੀ ਲੈਂਦੀ ਹਾਂ।
ਇਹ ਸਾਡਾ ਵੱਡਾ ਮੁੰਡਾ ਆ ਸਹਿਜ।
ਇਹ ਸਹਿਜੂ ਆ ਗਿਆ।
ਸਹਿਜ ਕਹਿੰਦੀ ਮੈਂ,
ਦੇਖਦਾ ਦੇਖਦੀ ਕਿੱਦਾਂ
ਇਹ ਗੱਡੀ ਉਹ ਉਹ ਦੇਖੀ ਜਾਂਦੀ
ਸਹਿਜ ਕਹਿੰਦੀ ਮੈਂ ਗੱਡੀ ਵਾਲੀ ਰੱਖੜੀ ਬੰਨਣੀ ਆ।
ਇੱਥੇ ਕਰੀ ਜ਼ੂਮ ਜਰਾ।
ਜੂਮ ਜਰਕ।
ਸਹਿਜ ਨੇ ਬੰਨਣੀ ਗੱਡੀ ਵਾਲੀ ਰੱਖੜੀ।
ਲਓ ਜੀ,
ਸਹਿਜੂ ਕਹਿੰਦੀ ਗੱਡੀ ਵਾਲੀ ਲੈਣੀ ਮੈਂ।
ਉਹ ਆਪਣਾ ਗੁੱਡਾ ਦੇ ਦੀ, ਮੇਰੇ ਗੁੱਡਾ ਉਹਦੇ ਗੱਡੀ ਆ।
ਸਹਿਜ ਮੂੰਹ ਘੁਮਾਈ ਮਾੜੀ ਜਿਹੀ।
ਇਹ ਗੁੱਡਾ ਪਾਪਾ ਮਾਮਾ ਮਾਮੂ।
ਸਹਿ ਤਾਂ ਗੱਡੀ ਲਾ ਲੂ ਲੱਗਦਾ।
ਲੋ ਚੀਚੀ ਕਰ
ਇਹ ਤਾਂ ਮੂੰਹ ਅੱਡ ਲੈਣਾ ਆ ਲੈ। ਕਹਿੰਦੀ ਛੋਟੀ ਡੱਕੀ ਵੱਡੀ ਵੱਡ ਹੋਵੇ।
ਲੋ ਜੀ, ਠੀਕ ਹੈ। ਆ ਜਾਓ ਮੈਡਮ ਜੀ ਤੁਸੀਂ ਵੀ।
ਚਲੋ ਹੁਣ ਮੇਰੀ ਵਾਰੀ ਆ ਗਈ, ਹੁਣ ਮੈਂ ਜਾਨੀ ਆ।
ਚੱਲ ਵੀ ਆ ਜਾ ਤੂੰ। ਲਓ ਜੀ,
ਮੇਰੀ ਵਾਰੀ ਆ ਗਈ, ਮੈਂ ਇੱਧਰ ਹੀ ਬਣਾਉਂਗੀ।
ਕਿਹੜੀ ਰੱਖੜੀ ਆ?
ਇਹ ਸਾਡੇ ਆਉਣਾ ਅਮਨ ਮੈਡਮ ਜੀ।
ਇਹ ਅਮਨ ਮੈਡਮ ਦੀ ਰੱਖੜੀ ਆ ਜੀ। ਹੋ ਕਿੱਦਾਂ ਦੇਖਦੀ ਕੁੱਕੜੂ ਵਿੱਚ।
ਅਸੀਂ ਦੋਨਾਂ ਨੇ ਸੇਮ ਸੇਮ ਬਣਾਈ, ਇਹਨਾਂ ਨੇ ਵੀ ਮੈਂ ਵੀ।
ਨਹੀਂ, ਉਹ ਦੂਜੀ ਬੰਨੀ।
ਨਹੀਂ, ਦੂਜੀ ਆ ਬ੍ਰੈਸਲੇਟ ਵਾਲੀ ਹੈ ਇਹ।
ਕਿਹੜੀ ਰੱਖੜੀ ਦਾ? ਬ੍ਰੈਸਲੇਟ ਵਾਲੀ। ਜੱਛੂ
ਬਸ
ਖਲਾਰਾ ਨਾ ਪਾ ਪੁੱਤ।
ਚੂੜੀਆਂ ਮੰਮੀ ਦੀ ਚੂੜੀਆਂ
ਗੋਲਡ ਦੀਆਂ,
ਗੋਲਡ ਦੀਆਂ, ਸੋਨੇ ਦੀਆਂ ਆ ਇਹ।
ਗੋਲਡ ਦੀਆਂ ਲੈ ਕੇ ਆਈ ਹੈ।
ਨਹੀਂ, ਬਹੁਤ ਸੋਹਣੀਆਂ, ਮੈਨੂੰ ਬੜੀ ਪਸੰਦ ਆਈ। ਮੈਨੂੰ ਇੱਧਰ ਹੀ ਪਸੰਦ ਆ ਸਿੰਪਲ ਜੀ।
ਆ ਸੰਦੂਰ,
ਹੁਣ ਮੈਂ ਪਾਈ ਰੱਖਣੀਆਂ ਇਹ ਕਿਉਂਕਿ ਮੈਨੂੰ ਪਸੰਦ ਆਈਆਂ।
ਲਿਪਸਟਿਕ
ਥੋੜਾ ਘੱਟ ਪਾਉਣੀ ਮੈਂ। ਇੱਧਰ ਪਾਉਣੀ ਚਾਹੀਦੀ ਵੀ, ਇੱਧਰ ਪਾਉਣੀ ਚਾਹੀਦੀ।
ਉਹਨਾਂ ਦਾ ਫੜਾ ਦੇ ਮਾਤਾ ਨੂੰ, ਮਾਤਾ ਦਾ ਡਾਕਟਰ ਨੂੰ ਆਣਾ ਤੇ ਮਾਤਾ ਆਣਾ।
ਵੱਜੀਆਂ ਰੱਖ ਦਿੰਦੇ। ਉਹ ਇੱਕ ਗੁੱਡਾ
ਉਹ ਕੁੜੀ ਤੈਨੂੰ ਚੱਕ ਲਿਆ ਇੱਕ ਉਹ।
ਚਲ ਆ ਰੱਖ ਦੇ। ਵਿੱਚ ਮਿਠਾਈ ਰੱਖਦਾ।
ਹਾਂ, ਮਠਿਆਈ ਕਿਹੜਾ ਮਾਤਾ ਦੇ ਉੱਤੇ ਬੈਠੀ ਆ।
ਆ ਹੈਗਾ ਦੀਦੀ ਹੁਣਾਂ ਦਾ ਸਮਾਨ, ਇਹ ਆਪ
ਆ ਦੀਦੀ ਦੀਦੀ ਕਹਿਣ ਲੱਗਾ ਤੇਜਿੰਦਰ ਹੋਣਾ ਦਾ, ਇਹ ਰੱਖ ਦਿਓ ਉਹਨਾਂ ਦਾ।
ਇਹ ਆਪਾਂ ਰੱਖ ਦਿੰਦੇ ਦੀਦੀ ਦੀ ਭਾਬੀ ਦਾ।
ਅਗਲੀ ਵਾਰ
ਲਓ ਜੀ, ਰੱਖੜੀ ਆ ਗਈ ਆ, ਅਸੀਂ ਬੰਨ ਲਈ ਆ ਤੇ
ਮੈਂ ਵੀ ਬੰਨ ਲਈ ਆ, ਹੁਣ ਮੈਂ ਬੰਨਣ ਜਾਣੀ ਆ ਆਪਣੇ ਭਰਾ ਦੇ। ਉਹ
ਹੁਣ ਚੱਲ ਮੇਰੇ
ਹੁਣ ਹੁਣ ਇਹਨੇ ਜਾਣਾ ਆ।
ਵੀ ਆਪਾਂ ਵਿੱਚ ਐਡ ਕਰਾਂਗੇ। ਆਪਾਂ ਪੂਰਾ ਰੱਖੜੀ ਦਾ ਬਣਾਉਣਾ ਸਾਰਾ ਹੀ ਵਲੋਗ।
ਇਧਰਲਾ ਵੀ ਐਡ ਕਰ ਲਿਆ ਤੇ ਉਧਰਲਾ ਵੀ ਜਾ ਕੇ ਐਡ ਕਰਨਾ, ਸਾਰਾ ਐਡ ਕਰ ਦੇਣਾ। ਸਾਰੇ ਰਿਸ਼ਤੇਦਾਰ ਤੁਹਾਨੂੰ ਪਤਾ ਲੱਗ ਜਾਣੇ ਕਿਹੜੇ ਕਿਹੜੇ ਕੌਣ ਆ।
ਦੋ ਕੁੜੀਆਂ ਸਾਡੀਆਂ ਲਿਆਈਆਂ
ਦੋ ਕੁੜੀਆਂ ਹੋਰ ਆ, ਉਹ ਸਾਡੀਆਂ ਆਈਆਂ ਨਹੀਂ, ਉਹ ਕਹਿੰਦੀਆਂ ਦੋ ਹੁਣ ਆ ਗਏ।
ਤੇ ਭੋ ਇਹ ਭਾਨੇ ਵਾਲੀ ਪਤਾ ਨੀ ਨਹੀਂ ਆਈ।
ਭਾਨੇ ਵਾਲੀ ਕਹਿੰਦੇ ਚੱਲ ਮੈਂ ਅਗਲੀ ਵਾਰ ਆ ਜਾ।
ਵੱਡੇ ਦੀਦੀ ਨਹੀਂ ਆਏ
ਭਾਨੇ ਵਾਲੀ ਕਹਿੰਦੀ ਚੱਲ ਕੋਈ ਗੱਲ ਨਹੀਂ, ਅਗਲੀ ਵਾਰ ਆ ਜਾਊਂਗੀ, ਭਰਾ ਤੇ ਬੋਝ ਨਹੀਂ ਪਾਉਣਾ ਇਹਨੇ।
ਹੈ।
ਵਲੌਗ ਬਣਾ ਦਵਾਂ ਹਮ ਵਲੌਗ ਬਣਾ ਦਵਾਂ ਏਦਾਂ ਹੀ ਹੈਂ ਮੰਮਾ?
ਬਣਾ ਲਾ, ਬਣਾ ਲਾ।
ਪਾਪਾ ਗੱਡੀ ਕੱਢਣ ਦੇ ਆ ਮੰਮਾ, ਹਨਾ?
ਹਮ, ਬੁਰਾ ਹਾਲ ਆ ਗਰਮੀ ਨਾਲ।
ਹਾਂਜੀ ਦੋਸਤੋ, ਗਰਮੀ ਬੜੀ ਆ।
ਸਿੱਧੀ ਸਿੱਧੀ ਲਿਆਓ ਪਹਿਲਾਂ, ਸਿੱਧੀ ਸਿੱਧੀ।
ਸਿੱਧੀ ਸਿੱਧੀ ਸਿੱਧੀ।
ਲੈ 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 ਲੈ। ਓ
ਕੀ ਤੋੜਤਾ ਹੁਣ? ਹੁਣ ਕੀ ਤੋੜਤਾ ਹੈਂ? ਕੀ ਹੈਂ?
ਪੋਲਾ ਟੁੱਟ ਕੇ ਕਾਲੂ ਹੱਥ
ਖਾ ਕਾਲੂ ਦਾ ਕੱਪ ਟੁੱਟ ਗਿਆ।
ਇਹਨੂੰ ਫੜੋ ਅੰਦਰ।
ਹਾਂ, ਕਾਲੂ ਦਾ ਕੱਪ ਟੁੱਟ ਗਿਆ।
ਲੋ ਜੀ, ਅਸੀਂ ਬਸ ਪਹੁੰਚਣ ਵਾਲੇ ਆ ਤੇ ਵਾਲ ਵੂਲ ਖਿਲਰ ਗਏ ਆ ਇਦਾਂ ਹੀ ਕਿਉਂਕਿ ਲੇਟ ਹੋ ਗਏ ਸੀ ਆਪਾਂ।
ਮਾਰਾ ਵੀ ਖੁੱਲੂਗਾ।
ਇਹਦੀ ਚੁੰਡੀ ਖਿੱਲਰ ਗਈ ਆ।
ਸਹਿ ਦੀ ਵੀ ਖਿੱਲ ਗਈ, ਮੇਰੇ ਵੀ ਚੁੰਡੀ ਖਿੱਲਰ ਗਈ। ਜਸਲੀਨ ਗਈ ਆ ਸੋ ਤੇ ਮੇਰੀ ਭੈਣ ਆਈ ਆ, ਉਹ ਡੀਕਣ ਡਈ ਆ, ਕਹਿੰਦੀ ਆਪਾਂ ਦੋਨੇ ਹੀ ਬੰਨਦੇ ਆ ਭਰਾ ਦੇ ਰੱਖੜੀ। ਤੇ ਬਸ ਆਪਾਂ ਪਹੁੰਚਣ ਵਾਲੇ ਹੀ ਆ।
ਮੈਂ ਆਪਣੇ ਮਾਮੇ ਬੰਨਣ ਰੱਖੜੀ
ਤੇ ਕਿਉਂਕਿ ਉਹ ਪਹੁੰਚ ਗਈ ਆ ਪਹਿਲਾਂ ਤੇ ਮੈਂ ਥੋੜੀ ਲੇਟ ਹੋ ਗਈ ਸੀ ਤੇ ਬਸ ਆਈ ਮੈਂ ਵੀ ਪਹੁੰਚਣ ਵਾਲੀ ਆ।
ਕਿਉਂਕਿ ਸਾਡੇ ਘਰ ਕਿਉਂਕਿ ਸਾਡੇ ਘਰ ਪਰਾਹੁਣੇ ਆਏ ਸੀਗੇ ਨਾ।
ਹਾਂ, ਕਿਉਂਕਿ ਸਾਡੇ ਕੋਲ ਦੀਦੀ ਆ ਗਏ ਸੀ ਰੱਖੜੀ ਬੰਨਣ ਤੇ ਆਪਾਂ ਫੇਰ ਸਾਰਾ ਕੁਝ ਕਰਕੇ ਫੇਰ ਰੱਖੜੀ
ਹੂੰ
ਸਾਡੇ ਘਰੇ ਬਹੁਤ ਜਾਣੇ ਆਏ
ਬੰਨੂਗੀ। ਉੱਤੇ ਇੱਥੇ ਰੌਣਕਾਂ ਲੱਗ ਜਾਂਦੇ ਰੱਖੜੀ ਤੇ।
ਰੱਖਣ ਦੀਆਂ ਬਹੁਤ।
ਬਸ ਹੁਣ ਪਹੁੰਚਣ ਵਾਲੇ ਆ, ਹੋਰ ਦਸ ਕੁ ਮਿੰਟ ਆ ਬਸ ਫੇਰ ਪਹੁੰਚ ਜਾਣਾ।
ਅੱਜ ਸਕੂਟਰੀਆਂ, ਮੋਟਰਸਾਈਕਲ, ਗੱਡੀਆਂ ਬਹੁਤ ਆ।
ਹੂੰ, ਉਹ ਸਾਰੇ ਰੱਖੜੀ ਬੰਨਣ ਜਾਂਦੇ ਨਾ।
ਆ ਨਹੀਂ ਪਛਾਣ ਲਿਆ ਸਕੂਟਰੀ ਵਾਲੇ ਨੇ।
ਹਾਂ, ਮੈਂ ਕੋਈ ਸੂਟ ਹੋਰ ਰੱਖਿਆ ਹੀ ਨਹੀਂ ਵਿੱਚ ਗੱਡੀ ਦੇ।
ਹਾਂ,
ਆ ਗਈ, ਆ ਹੀ ਜਾਣਾ ਸ਼ਾਮ ਨੂੰ।
ਆ ਜਾਣਾ ਆ ਪਰ ਸੂਟ ਹੋਰ ਫਿਰ ਸਾਰੇ ਕਹਿਣ ਨਾ ਨਾ। ਲਓ ਜੀ, ਪਹੁੰਚ ਗਏ ਅਸੀਂ। ਕਿੱਦਾਂ ਜੀ?
ਠੀਕ ਹੈ ਜੀ, ਤੁਸੀਂ ਸੁਣਾਓ ਮੇਰੀ ਗੁੱਗਨ?
ਠੀਕ ਆ। ਉਹ ਵਾਸੀਆਂ ਮਾਰਦਾ। ਨਾਲਾ ਨਾਲਾ ਰੱਖੜੀ ਬਣਾਉਣੀ ਤਾਂ।
ਬਣਾ ਲੈਣੇ ਆ।
ਹਾਂ,
ਕਿੱਦਾਂ ਵੇ
ਨਾਲਾ ਨਾਲਾ ਰੱਖੜੀ ਬਣਾਉਣੀ ਤਾਂ।
ਓਏ ਓਏ
ਮੈਂ ਤਾਂ ਚਾਬੀ
ਗਗਨ ਆਈ ਨਹੀਂ?
ਭਾਈ ਕਿੱਦਾਂ
ਗਗਨ ਆਉਂਦੀ ਪਈ, ਆ ਗਈ, ਪਹੁੰਚਣ ਵਾਲੀ।
ਭਾਈ ਭਾਈ ਕਿੱਦਾਂ ਆ ਇੱਥੇ ਆ ਕੇ ਡਿੰਗੜੀ ਆਇਓ ਆਇਓ ਆਇਓ।
ਉਹ ਤਾਂ ਕਹਿੰਦੀ ਮੈਂ ਆ ਗਈ ਆ।
ਉਹ ਤੂੰ ਬੜੀ ਠੰਡੀ ਆ ਸਹਿਜ। ਉਹ ਕਿੱਦਾਂ ਵੇ?
ਠੰਡੀ ਹੋਣਾ ਮੈਂ।
ਉਹ ਰੋ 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 ਰੋ।
ਇਹ ਸੁੱਤੀ ਉੱਠੀ। ਹਾਂ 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 ਹਾਂ, ਉਹ ਸੁੱਤੀ ਉੱਠੀ ਆ।
ਪਹਿਲੇ ਪਹਿਲੇ ਡਰਦੀ ਆ ਉਹ, ਬਾਅਦ ਚ ਹੋ ਜਾਣਾ। ਚੱਕ ਲਾ ਨਾ, ਨਾਲ ਲਾ ਲਾ।
ਆਇਆ ਇਹਨੂੰ ਚੱਕਣਾ, ਇਹ ਨਹੀਂ ਡਰਦੀ।
ਨਹੀਂ ਮੇਰਾ ਪੁੱਤ, ਨਾ ਮੇਰਾ ਪੁੱਤ।
ਕੀ ਹੈ ਜੱਚੂ? ਕੀ ਹੋਇਆ ਮੇਰੇ ਪੁੱਤ ਨੂੰ?
ਏਸੀ ਜੋ ਏਸੀ ਜੋਈ
ਜੱਚੂ, ਕੀ ਹੋਇਆ ਪੁੱਤ?
ਏਸੀ ਜੋਈ
ਕੀ ਹੋਇਆ?
ਗੱਡੀ ਜੈਸੀ ਲੱਗੇ।
ਤੇ ਵਾਸਣ
ਉਹ ਸਾਰਾ ਗਾਂ ਜਾ ਕੇ ਦੀਦੀ।
ਆ ਲੋ ਜੀ, ਮੇਰੀ ਭੈਣ ਆ ਗਈ। ਬਚਾਈ ਨੂੰ ਬੱਸ ਵਾਲੇ ਨੇ ਅੱਗੇ ਤਾਰਤਾ।
ਸਤਿ ਸ਼੍ਰੀ ਅਕਾਲ ਭਾਜੀ।
ਬੱਲੂ ਕਿੱਦਾਂ ਕਿੱਦਾਂ
ਕਿੱਦਾਂ ਵਿਕਰਮ?
ਬਸ ਵਧੀਆ।
ਬੱਲੂ?
ਹਾਏ ਮੇਰਾ ਪੁੱਤ ਨਿੱਕਾ ਜਿਹਾ।
ਬੱਸ ਵਾਲੇ ਨੇ ਅੱਗੇ ਤਾਰਤਾ।
ਪੈਰ ਥੱਕ ਗਏ?
ਕੁੱਟੀਏ।
ਪੈਰ ਥੱਕ ਗਏ ਕਹਿੰਦਾ ਮੇਰੇ।
ਹੋਰ ਠੀਕ ਆ। ਪੈਰ ਫਸ ਗਏ,
ਆਏ ਤੇਰੀ ਮਰ।
ਥੱਕ ਗਏ।
ਪੈਰ ਫਸ ਗਏ।
ਪੈਰ ਥੱਕ ਗਏ? ਪੈਰ ਨਵੇਂ ਲੈ ਦਈਏ?
ਬੱਸ ਵਾਲੇ ਨੂੰ ਕੁੱਟ ਕੇ ਆਈਏ,
ਪੈਰ ਨਵੇਂ ਲੈ ਕੇ ਦੇ ਦਈਏ?
ਬੱਸ ਵਾਲੇ ਨੂੰ ਕੁੱਟ ਕੇ ਆਈਏ।
ਇਹ ਕੁੜੀ ਕਿੱਥੇ ਦੂਜੀ?
ਉਹ ਕਰੇ
ਲੋ
ਭੂਈ ਆਪਣੀ ਕੋਲ ਰਹਿ ਪਈ ਉਹ।
ਇਹ ਕਰੰਟ ਪਿਆ ਇੱਥੋਂ।
ਨੰਗੀ ਆ ਯਾਰ।
ਡੰਗਰਾ ਪਾਗਲ ਆ ਨਹੀਂ ਆ। ਬੰਦ ਕਰੋ ਇਹਨੂੰ।
ਇਹਨੂੰ
ਲੈ ਲੈ।
ਆ ਦੇ, ਆ ਦੇਖਿਆ ਬੋਲਦੇ ਤਾਰਾਂ ਆ ਦੇ।
ਇਹ ਤਾਂ ਪਾਵੇ ਹੁਣ ਸਿੱਟੀ ਮੈਂ
ਕੀ ਹੋਇਆ
ਆ ਆ ਤਾਰਾਂ ਲੱਗੀ, ਮੈਨੂੰ ਕਰੰਟ ਪੈ ਗਿਆ।
ਤੈਨੂੰ?
ਆਹੋ, ਪੰਗੇ ਲੈਂਦੀ ਉਹ ਨੰਗੀ ਤਾਰ ਨੂੰ ਬੰਨ ਕੁਛ।
ਪੰਗੇ ਲੈਂਦੀ, ਪੈਰ ਰੱਖ ਤਾਰਾ ਤੇ।
ਆ ਇਥੋਂ ਕਰੰਟ ਆ, ਨੰਗੀ ਤਾਰ ਆ ਦੇ।
ਨਹੀਂ
ਮੰਮੀ ਲਾਉਂਦੀ ਜਗਾੜ
ਜੁਗਾੜ ਮੈਂ ਨਹੀਂ ਲਾਉਣਾ।
ਆ ਦੇਖ ਮੰਮੀ, ਆ ਦੇ, ਆ ਦੇ, ਇੱਧਰ ਰੱਖ
ਯਾਰ।
ਨੰਗੀ ਤਾਰ ਚਿੰਬੜ ਜਾਣਾ ਕਿਸੇ ਨੇ ਇੱਥੇ ਨਾਲ ਹੀ।
ਹੋਇਆ।
ਚੱਲ ਕੋਈ ਨੀ, ਦੁਬਾਰੇ ਲਾਉਣੇ ਆ ਇਹਨੂੰ, ਲਿਫਾਫਾ ਲਪੇਟਦੇ ਆ।
ਰੱਖੜੀ ਬੰਨਣ ਆਈ ਤਾਂ ਕਾਟ ਕਰ ਦੇਣਾ ਹੀ ਇਹਨਾਂ ਨੇ।
ਪਾਣੀ ਪੀ ਲੈ ਪੁੱਤ।
ਨਹੀਂ ਹੁੰਦਾ।
ਜਿਹੜੇ ਤੈਨੂੰ ਦੇਣੇ ਆ ਉਹਦੇ ਤੇਰਾ ਲੋੜੇ ਮੈਂ
ਬਹਿ ਜਾ ਮਨ।
ਕਾਟ ਕਰ ਦੇਣਾ ਹੀ ਮੇਰਾ ਹੁਣੇ।
ਇਹ ਆ ਵਿੱਚ ਆ ਗਈ ਯਾਰ।
ਗੱਲ ਕਰ ਲਈ।
ਸਹਿਬ, ਪੈਰਾਂ 'ਚ ਨੰਗੇ ਪੈਰ ਨਾ ਘੁੰਮ।
ਕੱਟ ਦਿੱਤਾ ਹੀ ਹੁਣ।
ਨਹੀਂ, ਇਹ ਲਾ ਕੇ ਰੱਖੋ ਫੋਨ।
ਪਰ ਮੇਰੀ ਗੱਡੀ ਦੀ ਚੱਪਲ ਕੱਢ ਕੇ ਲਿਆਓ।
ਗੱਡੀ
ਆ ਲੈ,
ਆਹ ਦੇ
ਚੱਪਲ ਕੱਢ ਕੇ ਲਿਆ।
ਬਹਿ ਜਾ।
ਆ ਗਈ ਆ।
ਬਸ ਲੱਗੇ ਬਹਿਣ।
ਹਾਂ, ਹੌਲੀ ਹੌਲੀ।
ਜਸਲੀਨ ਕਿੱਦਾਂ ਵੀ ਅਮਨਾ
ਚੜ ਗਿਆ ਹੋਰ ਇੰਨਾ ਕੁ ਹਨਾ। ਹੂੰ
ਮੂੰਹ ਨੂੰ ਲਾਉਣਾ ਮਾੜਾ ਜਿਹਾ ਮਿੱਠਾ।
ਠੀਕ ਆ, ਲਿਆਣੀ ਹੋਈ ਆ, ਅਗਲੀ ਵਾਰ ਦੇਊਂਗੀ। ਲਓ ਜੀ, ਬਾਅਦ ਚ ਖਾਦਾਂਗੇ ਨਾ। ਚੱਲ ਗਗਨ, ਆ ਜਾ। ਚਲੋ ਚਲੋ।
ਖਾਣ ਵਾਲੀ ਚੀਜ਼ ਥੋੜੀ ਆ, ਖਾਣ ਵਾਲੀ ਚੀਜ਼ ਥੋੜੀ ਆ।
ਲਓ ਜੀ, ਰੈਡੀ ਹੋ ਗਏ ਆ ਰੱਖੜੀ ਬੰਨਣ ਲਈ। ਗੱਬੇ ਬਿਠਾਉਣਾ ਹੀ ਵਿਕਰਾਂ ਨੂੰ।
ਅਰੇ ਰੱਬਾ,
ਅਮਨ ਉੱਤੇ ਬੈਠ।
ਕਿੱਦਾਂ ਉਧਰ ਬੈਠਾ ਮੈਂ?
ਇੱਥੇ ਬੰਦੇ ਠੀਕ ਆ ਇੱਥੇ।
ਤੇ ਮਰਜੀ ਬਹਿ ਜਾ।
ਮੰਮੀ ਦੀ ਚੂੜੀਆਂ ਪੈਂਡਿੰਗ ਆ। ਕਹਿੰਦਾ ਇੱਕ ਗੁੱਟ ਦੇ ਬਣਾਉਣੀ ਮੈਂ ਰੱਖੜੀ।
ਆਸ਼ੀਰਵਾਦ ਦੇ ਭੈਣ ਨੂੰ। ਹੈਂ, ਤੈਨੂੰ ਮੈਨੂੰ ਦੱਸਣਾ ਪੈਂਦਾ।
ਆ
ਆਹ ਰੱਖੜੀ ਮੈਂ ਲੈ ਕੇ ਆਈ। ਮੈਂ ਕਿਹਾ ਇਹ ਵਾਲੀ ਬੰਨ ਦਿੰਦੀ।
ਹਣਾ ਜੀ।
ਆਪਣ ਨੂੰ ਤੂੰ ਮੈਨੂੰ ਸੋਨੇ ਦੀ ਮੁੰਦੀ ਪਾਉਣੀ ਆ, ਤੂੰ ਮੈਨੂੰ ਸੋਨੇ ਦੀ ਮੁੰਦੀ ਪਾ, ਤੈਨੂੰ ਮੈਂ ਸੋਨੇ ਦੀ ਰੱਖੜੀ ਲੈ ਕੇ ਆਊਂ।
ਅਹ
ਠੀਕ ਆ? ਹੈਂ,
ਕਰਦੇ ਅਗਲੇ ਸਾਲ ਟੌਪਿਕ ਤੇ ਗੱਲ।
ਤੂੰ ਤਾਂ ਸਾਹ ਨਗਾ। ਕੀ ਖਾਣਾ?
ਹੈਂ?
ਬਰਫੀ
ਬਰਫੀ ਖਵਾ ਦੇ।
ਚੱਕ। ਮੈਨੂੰ ਆਸ਼ੀਰਵਾਦ ਕਿਉਂ ਦੇਣਾ? ਆਸ਼ੀਰਵਾਦ ਦੇ, ਆਸ਼ੀਰਵਾਦ ਦੇ।
ਐ ਕਿੱਦਾਂ ਕੀ ਹੋਇਆ? ਕਿੱਦਾਂ?
ਅਗਲੇ ਸਾਲ ਤੈਨੂੰ ਮੁੰਦੀ ਪਾਉਂ।
ਇੱਧਰ ਪੰਜ ਸੌ ਰੁਪਏ ਦਿੰਦੀ ਉਹਨਾਂ ਨੂੰ।
ਇਹ ਫੜ ਕਿੰਨੂੰ ਘੱਟ ਪੈ ਜਾਂਦਾ।
ਬਾਅਦ ਤੈਨੂੰ ਸੂਟ ਕਹਿੰਦਾ ਲੈ ਕੇ ਚੱਲ ਧੁੱਪ ਦੋਨਾਂ ਨੂੰ।
ਇਹ ਝੂਠ ਬੋਲਦਾ ਤੇ ਕੁਝ ਨਹੀਂ ਦੇਣਾ।
ਨਹੀਂ ਭਰਾਵਾ, ਲੈ ਦਿੰਦਾ।
ਇਹ ਝੂਠ ਬੋਲਦਾ ਏ।
ਚੱਲ ਚੱਲੀ ਭੁੱਖ ਨੂੰ।
ਮੰਮੀ ਦੀ ਰੱਖੜੀ ਹੀ ਆ ਬਈ, ਕਿਉਂਕਿ ਮੰਮੀ ਸਾਡੀ ਨਾ ਉਹ ਚੂੜੀਆਂ ਮੇਰੀਆਂ ਰਹਿ ਗਈਆਂ।
ਮੰਮਾ ਆ ਜਾਓ ਤੁਸੀਂ
ਮੰਮੀ ਦਾ ਫੇਰ ਕੀ ਹੋਇਆ? ਚਲੋ ਮੰਮੀ ਦੇ ਬੰਨਣੀ ਆ।
ਉਧਰ ਆ ਜਾਓ।
ਮੈਂ ਕਿਹਾ ਆਇਆ ਤੂੰ।
ਮੈਂ ਵੀ ਆ ਗਈ।
ਆਇਓ ਉਰੇ ਆ।
ਮੰਮੀ ਕੀ ਖਾਣਾ? ਵੀ ਤੂੰ ਬਰਫੀ ਚੱਕ ਲਈ।
ਆ ਲੈ, ਕਿਹੜੀ ਗੱਲ ਆ?
ਨਹੀਂ ਨਹੀਂ, ਕੋਈ ਨਹੀਂ, ਆਹੀ ਕਰ ਮਾਰਨਾ।
ਬਰਫੀ ਹੈਗੀ ਆ ਹੋਰ ਵਿੱਚ ਕੱਢਦੀ
ਮੈਂ ਦੇਖਾਂ ਕਰ
ਗਗਨ।
ਰਾਜੀ ਹੋ।
ਨਾਲੇ ਫਿਰ ਚੱਕੇ ਦੀ
ਲਓ ਜੀ, ਰੱਖੜੀ ਮਨਾਓ। ਬੱਲੂ ਨੇ ਬੰਨਣੀ, ਸਹਿ ਨੇ ਬੰਨਣੀ ਬੱਲੂ ਦੇ। ਸਹਿ ਰੱਖੜੀ ਬੰਨ ਬੱਲੂ ਦੇ।
ਪੰਜ।
ਚੱਲ।
ਬਲਜੀਤ ਕਿੱਥੇ ਆ?
ਆ ਬੰਨਾ ਵਰਿੰਜਰ ਵਾਲੀ।
ਰੇਂਜ ਰੋਵਰ ਵਾਲੀ ਬੰਨ।
ਟਰੱਕ ਰਾ ਦੇ ਬਲੂ ਤੇ।
ਟਰੱਕ ਦਾ ਨਾਲ ਗਿਫਟ।
ਗਿਫਟ ਆ ਨਾਲ ਇਹਨਾਂ ਨੇ ਆ ਬੜਾ ਰੱਖੜੀ ਬੰਨ ਮੰਮੀ।
ਉਹ ਅੱਗੇ ਤੇ ਆ ਕੋਕਾ ਕੋਲਾ ਚ ਨਿਕਲੀ ਐ।
ਸਹਿ ਕਿੱਦਾਂ ਸੀ?
ਮੈਨੂੰ ਕਾਦੀ ਆਈ ਜਾਂਦੀ ਆ?
ਇਹ ਬੰਨਣੀ ਆਉਂਦੀ ਹੈ।
ਸਹਿਜ ਬੰਨਣੀ ਆਉਂਦੀ, ਦੇਖ ਤਾਂ ਗੰਢ ਦਿੰਦੀ ਆ
ਉਹਦੀ ਔਰ ਨਹੀਂ ਹੋਣੀ।
ਆ ਲੈ, ਆ
ਜਾ ਸਹਿ।
ਸਹਿ ਤੋਂ ਨਿਆਣੀ, ਸਹਿ ਤੋਂ ਨਿਆਣੀ ਥੋੜਾ ਮੈਂ ਹੈ।
ਲੈ ਥਾਲੀ ਵੀ। ਬੱਲੂ ਹਾਂ ਹੀ ਪਾਸ ਜਾ ਕੇ ਹੁੰਦੇ ਨੇ।
ਬੰਨ ਤਾਂ ਲੈਂਦੇ ਉਹਨੂੰ।
ਹੈ ਬੱਲੂ,
ਬੱਲੂ ਰੱਖੜੀ ਪਹਿਲਾਂ ਬਣਾ ਲਾ।
ਬੱਲੂ ਹੱਸਦਾ ਸਹੀ।
ਬਲਕੀਰਤ ਇੱਧਰ ਦੇਖ,
ਆਸ਼ੀਰਵਾਦ ਵੀ ਦੇ।
ਆ ਦੇਖ ਦੀਦੀ।
ਆਸ਼ੀਰਵਾਦ ਦੇ ਤੇ ਸਹਿ ਨੂੰ। ਉਹ ਇੱਕ
ਕਹਿ ਰਹਿਣ ਦੇ, ਕੋਈ ਗੱਲ ਨਹੀਂ, ਕਹਿ ਨੌਕਰੀ ਤੇ ਲੱਗੂਗਾ ਫੇਰ ਲੈ- ਕਹਿ ਕੋਈ ਨੀ,
ਤੁਸੀਂ ਟਿੱਕੇ।
ਸਹਿਜ
ਉਹ ਲੈ ਲਾ
ਕਹਿ ਨੌਕਰੀ ਤੇ ਲੱਗੂਗਾ ਫੇਰ ਲੈ ਲੂੰਗੀ।
ਇੱਧਰ ਦੇਖ।
ਪੈਸੇ ਦਿੰਦਾ ਤੈਨੂੰ ਬੱਲੂ ਰਾਮ।
ਚੱਲ ਦੀਦੀ ਨੂੰ ਇੱਧਰ ਜਾ।
ਇਹ ਫੜੀ ਹੋਈ ਸੀ। ਮਿੱਠਾ ਵੀ ਖਿਲਾ ਭਰਾ ਨੂੰ।
ਮਿੱਠਾ ਦੋ।
ਆ ਲੈ ਚੱਕ ਪਿੰਕ।
ਲੈ
ਉਹ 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 ਦੇਖੀ।
ਉਹ ਕਹਿੰਦਾ ਪੂਰਾ ਬਣਾ
ਦੀਦੀ ਨੂੰ ਵੀ ਖਿਲਾ।
ਉਹ ਕਹਿੰਦਾ ਪੂਰਾ
ਬਲਜੀਤ ਕਾ ਸਹਿਜ ਨੂੰ ਵੀ ਖਿਲਾ ਦੇ।
ਇਹ।
ਸਹਿਜ ਨੂੰ ਉਹ
ਖਾਲਾ ਖਾਲਾ ਮਾਰ ਕੇ ਮੂੰਹ।
ਲੈ ਲਾ, ਤੈਨੂੰ ਮਾੜਾ ਲਈਦਾ ਹੁੰਦਾ।
ਸਾਲਾ ਖਾਈ ਦਾ ਹੁੰਦਾ।
ਦੇ ਉਹ ਆਕੜ ਦੀ ਭੈਣ ਬੜੀ ਆਕੜ
ਖਾ ਲਾ ਪੁੱਤ, ਮਾੜਾ ਜਿਹਾ ਖਾ ਲਾ।
ਇਹ ਲੂਣ ਕਹਿੰਦੀ ਮਿੱਠਾ ਨੀ।
ਭਾਨੇ ਨੂੰ ਵੇ।
ਭੈਣ ਦੀ ਆਕੜ ਹੀ ਬੜੀ ਆ।
ਉਹ ਲੈ ਲੈ ਪੁੱਤ, ਖਾਈ।
ਲਈਦਾ ਹੁੰਦਾ। ਇਹ ਲੈ ਮਾੜਾ ਜਿਹਾ ਮੈਂ ਨਿੱਕੀ ਹੁੰਦੀ ਵਾਲਾ ਦੇ ਦੇ ਬੱਲੂ।
ਬੱਲੂ ਖਵਾ ਦੇ।
ਉਹਨੇ ਹੱਥ ਹੀ ਫੜਾਤਾ ਹੁਣ।
ਚੱਲ ਆਸ਼ੀਰਵਾਦ ਦੇ ਬੱਲੂ ਇਹਨੂੰ, ਸੈਨ ਨੂੰ ਆਸ਼ੀਰਵਾਦ ਦੇ।
ਆਸ਼ੀਰਵਾਦ ਦੇ ਇੱਧਰ ਕਰ ਦੇ।
ਉਹ ਰੱਖੜੀ ਖੁੱਲ ਗਈ, ਉਹ ਰੱਖੜੀ ਦਾ ਖੁੱਲ ਗਈ। ਇਹ ਦੁਬਾਰਾ ਬੰਦ
ਗੱਲ ਦੇ ਬੰਨੀ, ਰੱਖੜੀ ਦੇ ਬੰਨੀ ਉਹਨੇ।
ਕੱਟ ਦੇ ਨਾੜਾ ਦੇ ਘੁੱਟਦੀ ਆ ਕਿਤੇ ਵਧੀਆ।
ਨਹੀਂ, ਉਹ ਤੋਂ ਗੰਢ ਨਹੀਂ ਦੇਣੀ ਆਈ ਉਹਨੇ।
ਉਹ ਜੀ ਜਗਾ ਦਿਓ ਕਿੱਦਾਂ ਦੇ ਦਿਓ। ਹਾਂ, ਕੀ ਹੋਇਆ, ਕੀ ਹੋਇਆ? ਤੂੰ ਕਿੱਦਾਂ ਦੇਖਦੀ ਆ?
ਇਹ ਲੀਸਕਾ ਨੇ ਬੰਨਣੀ ਸੀ।
ਉਹ ਕਿੱਦਾਂ ਦੇਖਦੀ ਆ?
ਇਹ ਤੂੰ ਰਹਿ ਗਈ।
ਉਹ ਬੰਨਣੀ ਨਹੀਂ।
ਚੱਲ ਇੱਕ ਦੇ ਬੰਦੀ ਹੈ, ਸਹਿਜੇ ਬੰਦ ਹੈਨਾ।
ਹਮ।
ਚੱਲ ਗੁੱਗੂ ਲੱਗਣੀ ਹੈ। ਠੀਕ ਆ, ਲੈ ਜੱਸ ਤੂੰ ਫੜ ਲੈ ਪਹਿਲਾਂ।
ਇਹਦੀ ਕੁੱਟਿਆ ਬੰਨ।
ਜੱਸ ਆ ਨੀ ਗੁੱਡਾ।
ਇਹ ਜੱਸ ਆ ਦੇ, ਜੱਸ ਆ।
ਕੋਕਾ ਕੋਲਾ, ਉਹ ਕੋਕਾ ਕੋਲਾ ਵਾਲੀ ਟਰੱਕ ਆ ਉਹ ਤਾਂ
ਉਹ ਦੇਖਦੀ ਇਹ ਕੌਣ ਆ।
ਉਹ ਖਿੱਚ ਕੇ ਚੱਲ ਚੱਲਦੀ ਏ।
ਤਾਂ ਉਹ ਕੇ ਲੱਗ
ਗੇੜੇ ਲਾਓ ਇੱਥੇ।
ਯਾਰ ਕਿਆ
ਲੈ ਮੈਂ ਮੰਨਾ ਇਹਦੇ ਵਿੱਚ।
ਪੈਸੇ ਤਾਂ ਚੱਕ ਲਈਏ, ਉਹ ਨਾ ਬਾਬਾ ਚੱਕ ਕੇ ਜੱਬੀ ਪਾ ਲਵੇ।
ਇਹ ਚੱਲ ਲੈ ਬੰਨਾ ਸਹਿਜ।
ਸਾਂਭ ਲਓ, ਸਾਂਭ ਲਓ।
ਸਹਿਜ ਆ ਜਾ।
ਹੁਣ ਹੁਣ ਸਾਂਭ ਲਓ।
ਹਾਂ ਪੁੱਤ, ਉਹ ਬੋਗੋ।
ਸਹੀ ਆ ਸੂਟ ਲੈ।
ਚੱਲ
ਆ ਕੈਮਰਾ ਆਉਣਾ ਹੀ ਆ।
ਚੱਲ,
ਚੱਲ ਉੱਠ ਗੁੱਗੂ ਉੱਠ।
ਐਡਵਾਂਸ ਗੂਗਲ ਪੇ ਆ ਹਜ਼ਾਰ ਰੁਪਇਆ ਫੜਾ ਮੇਰਾ ਇੱਧਰ ਆ।
ਬੈਂਕ ਦਾ ਨੋਟ। ਉਹ
ਕਰਦੇ ਬਾਕੀ ਗੱਲ, ਬਾਕੀ ਗੱਲਬਾਤ ਕਰਦੇ ਆ।
ਚੱਲ ਪਿਆ ਫੜਾਟਾ।
ਜੱਬੋ
ਬੇਸਨ ਸਵਾਦ ਬਹੁਤ
ਆ ਸਮੋਸੇ ਖਾ ਲੈਣੇ, ਮੈਂ ਲੈ
ਖੋਲੋ ਹਾਂ, ਖੋਲੋ ਆ।
ਲੈ ਜਾ।
ਜਾਣੇ।
ਖਾਣੇ ਮੈਂ ਨਹੀਂ ਖਾਣਾ।
ਦੇ ਦੇ ਉੱਥੋਂ, ਉਹਨਾਂ ਨੇ ਖਾ ਲੈਣੇ ਆ।
ਮੈਂ ਹੁਣ ਕੱਪੜੇ ਚੇਂਜ ਕਰ, ਬਹੁਤ ਜ਼ਿਆਦਾ ਗਰਮੀ ਆ।
ਸਮੋਸੇ ਬਹੁਤ ਸਵਾਦ ਆ।
ਹਲੇ ਆ ਸੂਟ ਦੀ ਉਹ ਕਰਨੀ ਸੀ, ਵੀਡੀਓ ਬਣਾਉਣੀ ਆ, ਉਹ ਵੀ ਨਹੀਂ ਬਣਾ ਹੋਈਆਂ।
ਦੁਪਹਿਰੇ ਸਮੋਸੇ ਆਏ ਸਾਡੇ।
ਹੁਣ ਹੋਰ ਕਿਸੇ ਦਿਨ ਬਣਾਉਂਗੀ, ਬਣਾਉਣੀ ਪੈਣੀ।
ਉਹ ਵਾਲੇ ਵੀ
ਇਹ ਚ ਹੀ ਇਹ ਚ ਹੀ ਕਰ ਦੇਣਾ ਮੈਂ ਤਾਂ। ਤੂੰ ਸੂਟ ਲੈ ਕੇ ਲੱਗਾ, ਚੱਲ ਫਿਰ ਉਹ ਚ ਕੱਢੀ ਮੋਟਰਸਾਈਕਲ
ਹੈ, ਆਵਾਜ਼ ਨਹੀਂ ਸੁਣਦੀ ਹੈਗੀ।
ਚੱਲ ਵਿਕਰਮ,
ਤੇ ਕਰ ਕਰ
ਇਹ ਕੋਈ ਕਹਿੰਦੀ ਆ ਮੈਨੂੰ, ਆਵਾਜ਼ ਨਹੀਂ ਸੁਣਦੀ, ਕੰਨਾਂ ਤੱਕ ਆਵਾਜ਼ ਨਹੀਂ ਪਹੁੰਚਣ
ਸੂਟ ਲੈਣ ਚੱਲੀਏ।
ਤੂੰ
ਦੇ।
ਅਸੀਂ ਕਿਹਾ ਸੂਟ ਲੈਣ ਚੱਲੀਏ,
ਕਰ ਮਾੜਾ
ਹੈ,
ਸੂਟ ਲੈਣ ਚੱਲੀਏ।
ਦਾਰੂ ਪਹੁੰਚ ਜਾਣਾ ਕੰਨਾਂ 'ਚ।
ਤੇਰੇ ਕੰਨੇ ਦਾਰੂ ਪਵਾ ਕੇ ਲਿਆਈਏ ਪਹਿਲਾਂ ਤਾਂ।
ਆਈ ਮੁੰਦਰੇ ਲਾ ਲਾ ਇੱਕ ਇੱਕ, ਆਪ ਹੀ ਸਾਡਾ ਸੂਟ ਆ ਜਾਣਾ, ਵਧੀਆ ਆ ਜਾਣਾ ਬ੍ਰਾਂਡਡ।
ਸਹੀ ਗੱਲ ਆ। ਤੇਰੀ ਆਵਾਜ਼ ਆਊ।
ਲਓ ਜੀ, ਰੱਖੜੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਜੀ। ਪਹਿਲਾਂ ਤਾਂ
ਸਾਰਿਆਂ ਦੇ ਭੈਣ ਭਰਾ ਖੁਸ਼ ਰਹਿਣ, ਏਦਾਂ ਹੀ ਰੱਖੜੀ ਬੰਨ੍ਹਦੇ ਰਹਿਣ।
ਜਿਹੜੇ ਨੌਕਰੀਆਂ ਨਹੀਂ ਕਰਦੇ ਉਹਨਾਂ ਨੂੰ ਨੌਕਰੀਆਂ ਮਿਲ ਜਾਵੇ, ਜਿਹਨਾਂ ਦੇ ਬਾਹਰ ਜਾਣ ਦੀ ਇੱਛਾ ਉਹ ਬਾਹਰ ਚਲ ਜਾਣ।
ਭੈਣਾਂ ਦੀ ਇਹ ਦੁਆਵਾਂ ਆ ਕਿ ਭਰਾ ਵਧੀਆ ਵਧੀਆ ਨੌਕਰੀਆਂ ਲੱਗਣ ਕਿ ਅੱਗੇ ਤੋਂ ਅੱਗੇ ਤਰੱਕੀਆਂ ਕਰਨ, ਤੇ ਭੈਣਾਂ ਨੂੰ ਇਹ ਖੁਸ਼ੀ ਬਹੁਤ ਹੁੰਦੀ ਆ।
ਮੰਮੀ ਆ ਗੈਸ ਨੇ ਜਾਂ ਚਾਹ ਨਿਕਲੀ
ਜ਼ਰੂਰੀ ਨਹੀਂ ਪੈਸੇ ਜਾਂ ਕੱਪੜਾ ਲੀੜਾ ਹੀ।
ਤੇ ਇੱਥੇ ਆਪਾਂ ਕਰਦੇ ਹਾਂ ਜੀ ਬਲੌਗ the and, ਤੇ ਸਾਰੇ ਜਣੇ ਬਹੁਤ ਸਾਰਾ ਪਿਆਰ ਦੇ ਰਹੇ ਸਾਰੇ ਬਲੌਗਸ ਨੂੰ।
ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ, ਵੀਰ ਲਈ ਜਰੂਰ ਕਮੈਂਟ ਕਰਿਓ ਇੱਕ ਪਿਆਰਾ ਜਿਹਾ, ਭੈਣਾਂ ਲਈ, ਵੀਰਾਂ ਲਈ। ਇੱਥੇ ਵਲੋਗ ਐਂਡ ਕਰਦੇ ਆ। ਬਾਏ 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 ਕਰ ਦੋ ਸਾਰੇ ਜਾਣੇ,
Bye bye.
Bye bye, love you all.
bye ਕਰਦੇ ਕਰ
ਆਓ ਗਗਨ ਆਈ ਜਲੰਧਰ ਤੋਂ ਜੀ।
ਜਲੰਧਰ ਤੋਂ।
ਹੂੰ ਉਹ ਸਾਡੀ।